ਜਵਾਕ ਮੁੰਡਾ ਦਿਹਾੜੀ ਕਰਕੇ ਆਇਆ ਨਹੀਂ ਸੀ ਤੇ ਜਦੋਂ ਅਸੀਂ ਲਿਕ ਕੇ ਆਏ, ਉਹਨਾਂ ਦਾ ਗੇਟ ਹੀ ਖੜਕਾਇਆ ਤੇ ਐਨੇ ਚ ਬਸ ਛੱਤ ਡਿੱਗ ਪਈ।
ਜੀ ਹਾਂ, ਮਾਮਲਾ ਮਾਨਸਾ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਤੇਜ਼ ਹਵਾਵਾਂ ਮੀਂਹ ਪੈਣ ਦੇ ਕਰਕੇ ਗਰੀਬ ਦੇ ਘਰ ਦੀ ਛੱਤ ਡਿੱਗ ਜਾਂਦੀ ਹੈ। ਜਿੱਥੇ ਮਾਤਾ ਆਪਣਾ ਬਹੁਤ ਔਖਾ ਗੁਜ਼ਾਰਾ ਕਰਦੀ ਹੈ ਤੇ ਸਰਕਾਰ ਤੇ ਪ੍ਰਸ਼ਾਸਨ ਨੂੰ ਮਦਦ ਦੀ ਗੁਹਾਰ ਲਗਾ ਰਹੀ ਹੈ ਤੇ ਕਹਿ ਰਹੀ ਹੈ ਕਿ ਸਾਡੇ ਰਹਿਣ ਦਾ ਕੋਈ ਬੰਦੋਬਸਤ ਕੀਤਾ ਜਾਵੇ। ਆਓ ਆਪਾਂ ਇਸ ਪਰਿਵਾਰਿਕ ਮੈਂਬਰ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਜਿੱਥੇ ਮੌਸਮ ਵਿਭਾਗ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ, ਉੱਥੇ ਹੀ ਪਿਛਲੇ ਦਿਨੀ ਮਾਨਸਾ ਦੇ ਵਿੱਚ ਭਾਰੀ ਬਾਰਿਸ਼ ਹੋਣ ਤੋਂ ਬਾਅਦ ਮਾਨਸਾ ਦੇ ਪਿੰਡ ਖੋਖਰ ਕਲਾਂ ਦੀ ਬਜ਼ੁਰਗ ਮਾਤਾ ਦੇ ਘਰ ਦੀ ਡਿੱਗੀ ਛੱਤ। ਜਿੱਥੇ ਮਾਤਾ ਬਹੁਤ ਔਖਾ ਗੁਜ਼ਾਰਾ ਕਰ ਰਹੀ ਸੀ, ਉੱਥੇ ਹੀ ਅੱਜ ਸਰਕਾਰ ਅੱਗੇ ਮਦਦ ਦੀ ਗੁਹਾਰ ਲਗਾ ਰਹੀ ਹੈ ਤੇ ਇਹ ਕਹਿ ਰਹੀ ਹੈ ਕਿ ਪ੍ਰਸ਼ਾਸਨ ਜਾਂ ਸਰਕਾਰ ਮਿਲ ਕੇ ਸਾਡੇ ਰਹਿਣ ਲਈ ਕੋਈ ਬੰਦੋਬਸਤ ਕਰ ਦੇਵੇ।
ਖੋਖਰ ਕਲਾਂ ਪੁੱਤ।
ਕੀ ਗੱਲਬਾਤ ਹੈ ਜਿਹੜਾ ਤੁਹਾਡੀ ਛੱਤ ਡਿੱਗੀ ਹੈ ਨਾ ਰਾਤ?
ਛੱਤ ਤਾਂ ਪੁੱਤ ਐਂ ਸੀ, 9 ਦਾ ਟਾਈਮ ਸੀ, ਚਖੇੜਾ ਦਾ ਮੀਂਹ ਸੀ ਬਹੁਤ ਜ਼ਿਆਦੇ ਤੇ ਸਿਲੰਡਰ ਬਣਾਉਣ ਦੀ ਗੁੰਜਾਇਸ਼ ਨਹੀਂ ਸੀ, ਚੁੱਲ੍ਹੇ ਤੇ ਬਣਾਉਂਦੇ ਸੀ। ਚੁੱਲ੍ਹਾ ਜਦੋਂ ਅੰਦਰ ਬਣਾਇਆ ਤੇ ਅੱਗ ਨਹੀਂ ਚੱਲੀ ਜਵਾਕਾਂ ਤੋਂ। ਮੈਂ ਆਖਿਆ ਸਾਡੇ ਨਾਲ ਘਰ ਹੈ ਇਹਨਾਂ ਦੇ ਤਾਏ ਦਾ, ਮੈਂ ਕਿਹਾ ਚੱਲ ਰੋਟੀਆਂ ਬਣਾਉਣੀਆਂ ਤੁਸੀਂ ਉੱਥੇ ਬਣਾ ਲਿਆਓ, ਹੈਨਾ। ਵੀ ਹੁਣ ਕਵੇਲਾ ਵੀ ਹੋ ਗਿਆ, 9 ਦਾ ਟਾਈਮ ਹੋ ਗਿਆ, ਵੀ ਜਵਾਕ ਮੁੰਡਾ ਦਿਹਾੜੀ ਕਰਕੇ ਆਇਆ ਨਹੀਂ ਸੀ ਤੇ ਜਦੋਂ ਅਸੀਂ ਲਿਕ ਕੇ ਆਏ, ਉਹਨਾਂ ਦਾ ਗੇਟ ਹੀ ਖੜਕਾਇਆ ਤੇ ਐਨੇ ਚ ਬਸ ਛੱਤ ਡਿੱਗ ਪਈ। ਹਾਂ, ਇੱਥੋਂ ਪਕਾਉਂਦੇ ਪਕਾਉਂਦੇ ਗਏ ਸੀ, ਰੋਟੀ ਪੱਕੀ ਨਹੀਂ।
ਵੀ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਹਾਂ, ਬਸ ਆਪਦਾ ਬਚਾਅ ਹੋ ਗਿਆ ਜੀ।
ਸਮਾਨ ਕਿੰਨਾ ਕੁ ਜਿਹੜਾ ਵਿੱਚ?
ਸਮਾਨ ਦੋ ਸਾਈਕਲ ਖੜੇ ਨੇ ਜੀ ਤੇ ਮੰਜਾ ਹੈ ਤੇ ਹੋਰ ਸਾਰਾ ਭਾਂਡਾ ਠਿੱਕਰ ਹੈ ਚੁੱਲ੍ਹੇ ਦਾ ਥੱਲੇ।
ਪਰਿਵਾਰ ਚ ਮਾਤਾ ਕੌਣ ਕੌਣ ਤੁਹਾਡੇ?
ਚਾਰ ਜੀ ਆ ਜੀ।
ਤੇ ਕਮਾਉਣ ਵਾਲਾ ਪਰਿਵਾਰ ਚ ਕੌਣ?
ਕਮਾਉਣਾ ਤਾਂ ਇਕੱਲੇ ਵਾਂਗੂ ਹੀ ਜਾਣ ਤੁਸੀਂ, ਉਹ ਵੀ ਮੁੰਡਾ ਨਸ਼ਾ ਕਰ ਰਿਹਾ, ਮੈਂ ਮਾੜਾ ਜਿਹਾ ਮੋਟਾ ਪਿੰਡ 'ਚ ਬਸ ਭਾਂਡੇ ਠੇਕੇ ਦਾ ਮਾੜਾ ਜਿਹਾ ਕਰ ਆਉਣੀ ਆ ਆਪਦਾ।
ਮੁੰਡਾ ਨਸ਼ੇ ਪੱਤੇ ਕਰਦਾ?
ਨਸ਼ਾ ਜਿਹਾ ਕਰਦਾ ਜੀ, ਆਥਣੇ ਬਸ ਮਾੜਾ ਜਿਹਾ ਮੋਟਾ।
ਮਾਤਾ ਜੀ, ਕੋਈ ਤੁਹਾਡੀ ਵੀਡੀਓ ਦੇਖਦਾ ਨਾ, ਕੀ ਅਪੀਲ ਕਰੋਗੇ?
ਐ ਪੁੱਤ?
ਕੋਈ ਤੁਹਾਡੀ ਵੀਡੀਓ ਦੇਖਦਾ, ਕੀ ਮਦਦ ਚਾਹੁੰਦੇ ਹੋ ਤੁਸੀਂ?
ਮਦਦ ਤਾਂ ਪੁੱਤ ਐਂ ਚਾਹੁੰਦੇ ਹਾਂ, ਜੇ ਸਰਕਾਰ ਕੰਨੀ ਸਾਨੂੰ ਥੋੜਾ ਘਣਾ ਮਿਲ ਜੇ ਤੇ ਕੁਛ ਪਿੰਡ ਗਲੀ ਤੋਂ ਕੋ ਕਰਕੇ ਤੇ ਵੀ ਸਾਡਾ ਕੋਠਾ ਖੜਾ ਹੋਣਾ ਚਾਹੀਦਾ ਬੱਚਿਆਂ ਨੂੰ। ਵੀ ਮੇਰੇ ਚ ਗੁੰਜਾਇਸ਼ ਨਹੀਂ ਪੁੱਤ, ਨਾ ਮੇਰੇ ਮੁੰਡੇ ਚ ਗੁੰਜਾਇਸ਼ ਹੈ ਇੰਨੀ। ਹਾਂ।
ਤੁਸੀਂ ਘਰਾਂ 'ਚ ਕੰਮ ਕਰਕੇ ਗੁਜ਼ਾਰਾ ਕਰਦੇ ਹੋ?
ਹਾਂ, ਬਸ ਘਰਾਂ 'ਚ ਗੁਜ਼ਾਰਾ ਕਰਦੇ ਹਾਂ, ਰਾਜੇ ਹੁੰਦੇ ਜੀ ਅਸੀਂ। ਹਾਂ।